ਖੇਤ ਮੁੜ ਅੱਗ ਦਾ ਭਾਂਬੜ ਬਣੇ ਨੇ। ਝੋਨੇ ਦੀ ਕਟਾਈ ਬਾਅਦ ਪਰਾਲੀ ਨੂੰ ਅੱਗ ਲਾਉਣ ਦਾ ਸਿਲਸਿਲਾ ਸ਼ੁਰੂ ਹੋ ਗਿਆ ਹੈ। ਹਰ ਵਾਰ ਦੀ ਤਰ੍ਹਾਂ ਪਰਨਾਲਾ ਉੱਥੇ ਦਾ ਉੱਥੇ ਹੀ ਹੈ। ਕਿਸਾਨ ਆਪਣੀ ਮਜਬੂਰੀ ਦੱਸ ਰਹੇ ਨੇ ਅਤੇ ਸਰਕਾਰਾਂ ਬਸ ਅਪੀਲ। ਹਰ 6 ਮਹੀਨੇ ਬਾਅਦ ਫਿਰ ਉਹੀ ਸਮੱਸਿਆ, ਪਰਾਲੀ ਨੂੰ ਅੱਗ। ਝੋਨੇ ਦੀ ਫਸਲ ਵੱਢੀ ਜਾ ਰਹੀ ਹੈ ਅਤੇ ਰਹਿੰਦ ਖੂੰਹਦ ਪਰਾਲੀ ਨੂੰ ਕਿਸਾਨ ਮੁੜ ਅੱਗ ਲਾਉਣ ਲਈ ਮਜਬੂਰ ਨੇ। ਤਸਵੀਰਾਂ ਅੰਮ੍ਰਿਤਸਰ ਦੀਆਂ ਨੇ। ਫਸਲ ਕੱਟਣ ਬਾਅਦ ਕਿਸਾਨ ਪਰਾਲੀ ਨੂੰ ਅੱਗ ਲਾ ਰਹੇ ਨੇ। ਕਿਸਾਨਾਂ ਦਾ ਸਾਫ਼ ਕਹਿਣਾ ਹੈ ਕਿ ਇੱਕ ਸੀਖਾਂ ਦੀ ਡੱਬੀ ਤੋਂ ਬਿਨਾਂ ਫਿਲਹਾਲ ਇਸ ਦਾ ਕੋਈ ਹੱਲ ਨਹੀਂ।
ਵੇਖੋ ਜੀ, ਇਹ ਕਿਸਾਨਾਂ ਦੀ ਮਜਬੂਰੀ ਹੈ ਜਿਹੜੀ ਪਰਾਲੀ ਸਾੜਨੀ ਆ, ਕਿਉਂਕਿ ਜਿਹੜੀ ਇਹ ਝੋਨੇ ਦੀ ਲਾਗਤ ਬਹੁਤ ਜ਼ਿਆਦਾ ਆ ਤੇ ਆਮਦਨ ਬਹੁਤ ਘੱਟ ਆ। ਦੂਸਰਾ ਆ ਵੀ ਉਹ ਵੱਡੇ ਸੰਦ ਹੈ ਨਹੀਂ ਕਿ ਜਿਹੜੀ ਸਰਕਾਰ ਗੱਲ ਕਰਦੀ ਆ ਵੀ ਅਸੀਂ ਵੱਡੇ ਸੰਦ, ਉਹ ਵੱਡੇ ਸੰਦ ਚਲਾਉਣ ਵਾਸਤੇ ਵੱਡੇ ਟਰੈਕਟਰ ਚਾਹੀਦੇ ਆ। ਨਾ ਛੋਟੇ ਕਿਸਾਨਾਂ ਕੋਲ ਸੰਦ ਹੈਗੇ ਆ, ਨਾ ਛੋਟੇ ਕਿਸਾਨਾਂ ਕੋਲ ਵੱਡੇ ਟਰੈਕਟਰ ਹੈਗੇ ਆ, ਕਿਉਂਕਿ ਪਰਾਲੀ ਨੂੰ ਸਾਂਭ ਸਕਣਾ। ਸਿਰਫ ਤੇ ਸਿਰਫ ਇਹਨਾਂ ਕੋਲ ਇੱਕੋ ਡੱਬੀ ਦੀ ਤੀਲ ਹੀ ਹੈਗੀ ਆ, ਜਿਹੜੀ ਇਹ ਲਾ ਕੇ ਤੇ ਆਪਣੀ ਪੈਲੀ ਵਿਹਲੀ ਕਰਕੇ ਤੇ ਅਗਾਂਹ ਦੂਸਰੀ ਫਸਲ ਵਾਸਤੇ ਤਿਆਰ ਕਰ ਸਕਦੇ ਆ। ਹੋਰ ਇਹਦਾ ਕੋਈ ਹੱਲ ਨਹੀਂਗਾ। ਜੇ ਆਪਾਂ ਜਿੰਨੀ ਜਿੰਨੀ ਇਹ ਪਰਾਲੀ ਪਈ ਖੇਤ ਵਿੱਚ, ਇਹਨੂੰ 2-3 ਵਾਰ ਵਾਹ ਕੇ ਕਣਕ ਬੀਜ ਦਈਏ ਤੇ ਇੱਕ ਕਣਕ ਦਾ ਦਾਣਾ ਵੀ ਨਹੀਂ ਉੱਗੇਗਾ, ਕਿਉਂਕਿ ਪਰਾਲੀ ਇਹ ਬਹੁਤ ਜ਼ਿਆਦਾ ਹੁੰਦੀ ਆ। ਤੇ ਇਹਨੂੰ ਬਾਹਰ ਕੱਢਣ ਵਾਸਤੇ ਜੇ ਮੰਨ ਲਓ ਲੇਬਰ ਕੋਲ ਕਢਾਉਣੇ ਆ ਤੇ 5-6 ਹਜ਼ਾਰ ਰੁਪਇਆ ਖਰਚਾ, ਤੇ ਮਸ਼ੀਨਰੀ ਮਿਲਦੀ ਨਹੀਂ ਗੀ। ਇਸ ਵੇਖੋ ਜੀ, ਇਹ ਗੱਲ ਦਾ ਸਾਰਾ ਪਤਾ ਕਿਸਾਨਾਂ ਨੂੰ ਕਿ ਸਾਡੇ ਮਿੱਤਰ ਕੀੜੇ ਮਰਦੇ ਆ, ਸਾਡੀ ਧਰਤੀ ਸੜਦੀ ਆ।
ਜ਼ਮੀਨ ਵੀ ਉਪਜਾਊ ਨਹੀਂ ਰਹਿੰਦੀ ਤੁਹਾਡੀ ਜਦੋਂ ਤੁਸੀਂ ਪਰਾਲੀ ਸਾੜਦੇ।
ਧਰਤੀ ਸਾਡੀ ਮਾਂ ਆ ਕਿਸਾਨਾਂ ਦੀ, ਇਹ ਮਾਂ ਦੀ ਹਿੱਕ ਸੜਦੀ, ਕਿਸਾਨ ਨੂੰ ਪਤਾ ਆ। ਕਿਸਾਨ ਨੂੰ ਇਹ ਪਤਾ ਵੀ ਇਹਦੇ ਨਾਲ ਬਿਮਾਰੀਆਂ ਬਹੁਤ ਲੱਗਦੀਆਂ ਤੇ ਬਹੁਤ ਨੁਕਸਾਨ ਹੁੰਦਾ ਸਾਰੀ ਦੁਨੀਆ ਦਾ, ਕਿਉਂਕਿ ਸਾਡੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਾਡੀ ਜਿਹੜੀ ਮਾਤਾ ਧਰਤੀ ਆ, ਉਹਦੀ ਵੀ ਹਿੱਕ ਸੜਦੀ ਆ, ਜਿਹੜਾ ਉਹਦੇ ਪਵਨ ਗੁਰੂ ਆ ਉਹ ਵੀ ਗੰਦਲਾ ਹੁੰਦਾ। ਪਰ ਕਿਸਾਨ ਦੀ ਮਜਬੂਰੀ ਆ। ਬਾਬੇ ਨਾਨਕ ਨੇ ਕਿਹਾ, ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਹੁਣ ਇਸ ਵੇਲੇ ਜਿਹੜਾ ਵਪਾਰ ਆ ਉਹ ਸਭ ਤੋਂ ਉੱਤਮ ਹੋਇਆ, ਮੱਧਮ ਨੌਕਰੀ ਹੋਈ ਆ ਤੇ ਖੇਤੀਬਾੜੀ ਜਿਹੜੀ ਆ ਬਿਲਕੁਲ ਨਖਿੱਧ ਹੋਈ ਆ। ਇਹ ਕਰਕੇ ਮਜਬੂਰੀ ਆ ਕਿਸਾਨ ਦੀ।
ਝੋਨੇ ਦੀ ਲਾਗਤ ਜ਼ਿਆਦਾ ਹੈ ਅਤੇ ਆਮਦਨ ਘੱਟ ਹੈ। ਛੋਟੇ ਕਿਸਾਨਾਂ ਕੋਲ ਕੋਈ ਸਾਧਨ ਨਹੀਂ। ਲੇਬਰ ਤੋਂ ਵੀ ਪਰਾਲੀ ਬਾਹਰ ਕਢਵਾਉਣ 'ਚ 5 ਤੋਂ 6 ਹਜ਼ਾਰ ਦਾ ਖਰਚਾ ਆਉਂਦਾ ਹੈ। ਕਿਸਾਨਾਂ ਮੁਤਾਬਕ ਅਜਿਹੇ ਹਾਲਾਤਾਂ 'ਚ ਅੱਗ ਲਾਉਣ ਤੋਂ ਬਿਨਾਂ ਉਹ ਕੁਝ ਨਹੀਂ ਕਰ ਸਕਦੇ।
ਮਜਬੂਰੀ ਇਹ ਆ ਜੀ, ਇੱਕ ਤੇ ਮੰਨ ਲਓ ਜਿਹੜਾ ਝੋਨੇ ਦਾ ਐਤਕੀ ਝਾੜ ਆ ਬਹੁਤ ਜ਼ਿਆਦਾ ਘਟ ਰਿਹਾ ਵਾ। ਪਿਛਲੇ ਸਾਲ ਇਹੋ ਫਸਲ ਜਿਹੜੀ 50-50 52-52 ਹਜ਼ਾਰ ਦੀ ਨਿਕਲਦੀ ਸੀਗੀ, ਐਤਕੀ ਮਰ ਕੇ 25 ਤੋਂ 28 ਹਜ਼ਾਰ ਦੇ ਵਿੱਚ ਨਿਕਲ ਰਹੀ ਆ, ਤੇ ਜਿਹਦੇ ਨਾਲ ਕਿਸਾਨ ਦੇ ਜਿਹੜੇ ਝੋਨੇ ਦੇ ਉੱਤੇ ਲਾਗਤ ਆਈ ਆ ਉਹਦੇ ਵੀ ਖਰਚੇ ਉਹ ਪੂਰੇ ਨਹੀਂ ਕਰ ਪਾਇਆ। ਤੇ ਪਰਾਲੀ ਜਿਹੜੀ ਹੈ ਇਹ ਸਾਡੀ ਇੱਕ ਸਾੜਨ ਦੀ ਇੱਕ ਮਜਬੂਰੀ ਆ ਕਿ ਨਾ ਤੇ ਸਾਡੇ ਕੋਲ ਕੋਈ ਪੈਸਾ ਵਾ ਤੇ ਨਾ ਸਾਡੇ ਕੋਲ ਕੋਈ ਸੰਦ ਆ। ਥੋੜੀ ਜ਼ਮੀਨ ਵਾਲੇ ਨੂੰ ਨਾ ਤੇ ਸੰਦ ਵਾਲਾ ਕੋਈ ਛੇਤੀ ਕੀਤੇ ਮੂੰਹ ਕਰਦਾ ਵਾ, ਉਹ ਇਸ ਕਰਕੇ ਵੀ ਨਹੀਂ ਆਉਂਦਾ ਕਿ ਇਹਦੇ ਕੋਲ ਥੋੜੀ ਜ਼ਮੀਨ ਆ। ਉਹਨੂੰ ਪਤਾ ਵਾ ਕਿ ਜੇ ਇਹਦੀ ਅਸੀਂ ਜ਼ਮੀਨ ਅੱਜ ਅਗਲੀ ਫਸਲ ਵਾਸਤੇ ਅਸੀਂ ਬਣਾ ਦਿੱਤੀ ਤੇ ਇਹਦੇ ਕੋਲੋਂ ਪੈਸੇ ਅਸੀਂ ਕਿੱਥੋਂ ਲੈਣੇ ਹੈਗੇ ਆ। ਤੇ ਇਸ ਕਰਕੇ ਸਾਡੀ ਮਜਬੂਰੀ ਆ ਕਿ ਅਸੀਂ ਘੱਟ ਤੋਂ ਘੱਟ ਜਿਹੜਾ ਸਾਡਾ ਆਉਣ ਵਾਲੀ ਫਸਲ ਜਿਹੜੀ ਕਣਕ ਵਾਲੀ ਆ ਉਹਦੇ ਉੱਤੇ ਘੱਟ ਤੋਂ ਘੱਟ ਸਾਡਾ ਖਰਚਾ ਆਵੇ, ਤਾਂ ਕਿ ਅਸੀਂ ਇਹ ਮਤਲਬ ਆਪਣੇ ਬੱਚਿਆਂ ਨੂੰ ਜਿਹੜਾ ਅਗਾੜੀ ਰੋਜੀ ਰੋਟੀ ਦੇ ਸਕੀਏ।
ਜਦੋਂ ਗੱਲ ਪ੍ਰਦੂਸ਼ਣ ਦੀ ਸਮੱਸਿਆ ਦੀ ਆਉਂਦੀ ਹੈ ਤਾਂ ਕਿਸਾਨ ਖੁਦ ਆਪਣੇ ਬੱਚਿਆਂ ਦੀ ਦੁਹਾਈ ਦਿੰਦੇ ਨੇ, ਕਿਉਂਕਿ ਪਹਿਲਾਂ ਪ੍ਰਦੂਸ਼ਣ ਉਹਨਾਂ ਦੇ ਹੀ ਪਰਿਵਾਰ ਨੂੰ ਪ੍ਰਭਾਵਿਤ ਕਰਦਾ ਹੈ। ਪਰਾਲੀ ਨੂੰ ਖੇਤ 'ਚ ਹੀ ਗਾਲਣ ਲਈ ਛੋਟਾ ਕਿਸਾਨ ਪਰਾਲੀ ਦੇ ਢੇਰ ਅੱਗੇ ਬੇਵੱਸ ਹੈ।
ਦੇਖੋ ਜੀ, ਪਰਾਲੀ ਸਾੜਨਾ ਜਿਹੜਾ ਕਿਸਾਨ ਦਾ ਸ਼ੌਂਕ ਨਹੀਂਗਾ। ਸਾਨੂੰ ਦਿੱਲੀ ਸਰਕਾਰ ਇਹ ਵਾਰ-ਵਾਰ ਦੁਹਾਈ ਦਿੰਦੀ ਵੀ ਪੋਲੂਸ਼ਨ, ਪੋਲੂਸ਼ਨ ਸਭ ਤੋਂ ਪਹਿਲਾਂ ਕਿਸਾਨ ਹੈ, ਕਿਸਾਨ ਦੇ ਬੱਚੇ ਵੀ ਆ, ਸਭ ਤੋਂ ਪਹਿਲਾਂ ਪੋਲੂਸ਼ਨ ਸਾਨੂੰ ਆਉਂਦਾ। ਪਰ ਸਾਡੀ ਮਜਬੂਰੀ ਆ ਕਿਉਂਕਿ 2-2 2.5-2.5 ਏਕੜ ਵਾਲੇ ਕਿਸਾਨ ਆ। ਅਸੀਂ ਤੇ ਸਰਕਾਰ ਨੇ ਕਿਹਾ ਵੀ ਹੁਣ 6000 ਜਾਂ 8000 ਜਾਂ 6000 ਰੁਪਇਆ ਨੂੰ ਦਿੱਤਾ ਜਾਵੇ, ਇਹਦੀ ਪਰਾਲੀ ਅਸੀਂ ਬਾਹਰ ਕੱਢ ਦਈਏ, ਜਿੱਥੇ ਮਰਜ਼ੀ ਸਰਕਾਰ ਵਰਤ ਰਹੀ। ਅੱਗ ਨਹੀਂ ਅੱਗੇ ਹੀ ਸ਼ੌਂਕ ਨੂੰ ਸਾਡੀ ਮਜਬੂਰੀ ਆ ਕਿਉਂਕਿ 2-2.5 ਕਿੱਲੇ ਦਾ ਕਿਸਾਨ 60 ਹਾਰਸ ਪਾਵਰ ਤੋਂ ਘੱਟ ਟਰੈਕਟਰ ਜਿਹੜਾ ਇਹਨੂੰ ਪਰਾਲੀ ਨਸ਼ਟ ਨਹੀਂ ਕਰ ਸਕਦਾ, ਤੇ ਮਾੜਾ ਕਿਸਾਨ ਕੀ, ਜੇ ਮਾੜੇ ਕਿਸਾਨ ਦੀ ਮਜਬੂਰੀ ਆ। ਬਾਕੀ ਪੋਲੂਸ਼ਨ ਚਲੋ ਸਰਕਾਰਾਂ ਮੰਨਦੀਆਂ, ਅਸੀਂ ਵੀ ਮੰਨਦੇ ਆ, ਪਰ ਸਾਡੇ ਬੱਚੇ ਸਭ ਤੋਂ ਪਹਿਲਾਂ ਪੋਲੂਸ਼ਨ ਸਾਨੂੰ ਪੈਂਦਾ। ਪਰ ਮਾੜਾ ਕਿਸਾਨ ਆ, ਮਜਬੂਰੀ ਆ, ਸਰਕਾਰ ਇਹਦਾ ਕੋਈ ਫੇਰ ਬਦਲ ਨਹੀਂ ਦੇ ਰਹੀ। ਅਸੀਂ ਤੇ ਵੇਖੋ ਜੀ ਸਰਕਾਰਾਂ ਨੂੰ ਕਿਹਾ ਵੀ ਸਾਨੂੰ 6000 ਰੁਪਇਆ ਪਰ ਕਿੱਲੇ ਦਾ ਦਿਓ, ਅਸੀਂ ਇਹਨੂੰ ਪਰਾਲੀ ਕੱਢ ਕੇ ਤੇ ਪਰਾਲੀ ਬਾਹਰ ਕੱਢਣੇ, ਸਰਕਾਰ ਆਪਣੇ ਕਾਰਖਾਨੇ 'ਚ ਕਿਤੇ ਵਰਤ ਲੇ, ਆਪਾਂ ਵੇਸਟ ਨਹੀਂ ਜਾਣ ਦਿੰਦੇ, ਬਾਹਰ ਕੱਢ ਦਾਂਗੇ। ਪਰ ਜੋ ਕਿਸਾਨ ਤੋਂ ਅੱਗੇ ਮਰਿਆ ਪਿਆ ਤੇ ਕਿਸਾਨ ਦੇ ਪੱਲੇ ਕੁਝ ਨਹੀਂ, ਹੋਰ ਕੋਈ ਕਿਸਾਨ ਦਾ ਕੋਈ ਰਾਹ ਨਹੀਂਗਾ। ਇਹੋ ਹੀ ਰਸਤਾ ਵੀ ਜਿੰਨਾ ਅੱਗ ਨਹੀਂ ਲਾਉਂਦਾ ਕਿਸਾਨ ਦੀ ਪੈਲੀ ਨਹੀਂ ਵਿਹਲੀ ਹੁੰਦੀ, ਕਿਉਂਕਿ ਮਾੜਾ ਕਿਸਾਨ ਮਾੜੇ ਟਰੈਕਟਰ ਨਾਲ ਵਾਹੀ ਨਹੀਂ ਕਰ ਸਕਦਾ ਕਿਉਂਕਿ ਪਰਾਲੀ ਨਸ਼ਟ ਨਹੀਂ ਹੁੰਦੀ। ਘੱਟ ਤੋਂ ਘੱਟ 60 ਹਾਰਸ ਪਾਵਰ ਟਰੈਕਟਰ ਹੋਵੇ ਤੇ ਫੇਰ ਹੁੰਦੀ ਹੈ।
ਕਿਸਾਨਾਂ ਨੇ ਇੱਕ ਏਕੜ ਪਿੱਛੇ ਕਰੀਬ 6000 ਮੁਆਵਜ਼ਾ ਮੰਗਿਆ ਹੈ। ਹਾਲਾਂਕਿ ਸਰਕਾਰ ਵੱਲੋਂ 2500 ਰੁਪਏ ਦੇਣ ਦਾ ਵਾਅਦਾ ਵੀ ਯਾਦ ਕਰਵਾਇਆ ਜਾ ਰਿਹਾ ਹੈ।
देखिए, ये ऐसा है कि हमने जो है हम पराली जलाना नहीं चाहते हैं। हमने सरकार से मांग की थी कि हमें एक एकड़ का 6000 रुपया जो दे दिया जाए, क्योंकि इसको साम संभाल करने के लिए बहुत मुश्किल आती है, हम जिम्मेदार नहीं साम सकते हैं। तो हमने मांग की थी, लेकिन सरकार ने वादा किया था कि हम 2500 रुपया देंगे। पिछले 2 साल से वो भी नहीं दिया जा रहा है। तो इसलिए हमारी ये प्रॉब्लम यही है, मुश्किल है कि हमें कहीं इसको ले जा नहीं सकते हैं, तो इसलिए हमें ये पराली जलाना पड़ता है।
तो सरकार को क्या करना चाहिए?
तो सरकार को हमें जो हम मांग कर रहे हैं कि इसको डिस्ट्रॉयड करने के लिए कुछ ना कुछ हमें राहत दे, इसको उठाए जा तो फिर सरकार इसको उठा ले, चाहे इस पे लाइट बनाए या और कहीं भी इसको यूज कर ले, लेकिन सरकार कुछ भी नहीं कर रही है। सरकार को चाहिए कि हम जो 6000 किले का मांग रहे हैं एक एकड़ का, वो हमें दें, ताकि हम इसको फिर इसमें गाल देंगे, किसी तरह जलाएंगे नहीं, फिर इसको हम साम सकते हैं।
ਸਾਫ਼ ਹੈ, ਜਦੋਂ ਸਰਕਾਰ ਹੀ ਆਪਣੇ ਵਾਅਦਿਆਂ ਤੇ ਖਰਾ ਨਹੀਂ ਉਤਰ ਰਹੀ, ਅਜਿਹੇ 'ਚ ਕਿਸਾਨ ਵੀ ਆਪਣੀ ਮਜਬੂਰੀ ਦੱਸ ਕੇ ਅੱਗ ਲਾ ਰਹੇ ਨੇ, ਕਿਉਂਕਿ ਪੰਜਾਬ 'ਚ ਜ਼ਿਆਦਾਤਰ ਛੋਟਾ ਕਿਸਾਨ ਹੈ ਜਿਸ ਕੋਲ 5 ਏਕੜ ਜਾਂ 2.5 ਏਕੜ ਪੈਲੀ ਹੈ। ਅਜਿਹੇ 'ਚ ਮਹਿੰਗੀ ਮਸ਼ੀਨਰੀ ਖਰੀਦਣਾ ਉਸ ਦੇ ਵੱਸ 'ਚ ਨਹੀਂ। ਫਿਲਹਾਲ ਹੁਣ ਸਮਾਂ ਇੱਕ ਬ੍ਰੇਕ ਦਾ, ਤੇ ਬ੍ਰੇਕ ਤੋਂ ਬਾਅਦ ਇੱਕ ਜ਼ਿਲ੍ਹੇ ਦੀਆਂ ਦੋ ਵੱਖਰੀਆਂ ਤਸਵੀਰਾਂ ਵਿਖਾਵਾਂਗੇ। ਮਸਲਾ ਪਰਾਲੀ ਹੀ ਹੈ। ਬਰਨਾਲਾ ਜ਼ਿਲ੍ਹੇ ਦੇ ਵਿੱਚ ਇੱਕ ਉਹ ਕਿਸਾਨ ਨੇ ਜਿਨ੍ਹਾਂ ਦੀ ਪਰਾਲੀ ਨੂੰ ਅੱਗ ਲਾਉਣਾ ਮਜਬੂਰੀ ਹੈ। ਦੂਜੇ ਪਾਸੇ ਇਸੇ ਜ਼ਿਲ੍ਹੇ ਦੇ ਵਿੱਚ ਕੁਝ ਉਹ ਵੀ ਕਿਸਾਨ ਨੇ ਜਿਨ੍ਹਾਂ ਨੇ ਇਸੇ ਪਰਾਲੀ ਨੂੰ ਕਈ ਸਾਲਾਂ ਤੋਂ ਅੱਗ ਨਹੀਂ ਲਾਈ। ਕਾਰਨ ਅਤੇ ਫਰਕ ਕੀ ਹੈ, ਇਸ ਰਿਪੋਰਟ ਰਾਹੀਂ ਸਮਝੋ। ਕਿਸਾਨ ਪੰਜਾਬ ਭਰ 'ਚ ਖੇਤੀ ਕਾਨੂੰਨ ਖਿਲਾਫ ਲੜ ਰਹੇ ਨੇ। ਕਿਸਾਨਾਂ ਲਈ ਮੁਸੀਬਤ ਇੱਕ ਨਹੀਂ, ਦੂਜੇ ਪਾਸੇ ਝੋਨੇ ਦੀ ਫਸਲ ਕੱਟੀ ਜਾ ਰਹੀ ਹੈ। ਕੁਝ ਸਮੇਂ ਬਾਅਦ ਕਣਕ ਬੀਜਣ ਲਈ ਖੇਤ ਤਿਆਰ ਕਰਨੇ ਨੇ। ਅਜਿਹੇ 'ਚ ਪਰਾਲੀ ਨੂੰ ਟਿਕਾਣੇ ਲਾਉਣਾ ਵੱਡੀ ਸਮੱਸਿਆ ਹੈ, ਜਿਸ ਦਾ ਕਿਸਾਨਾਂ ਕੋਲ ਇੱਕੋ ਇੱਕ ਹੱਲ ਅੱਗ ਹੈ।
ਪਰਚੇ ਦਰਜ ਕਰੀ ਜਾਣ ਜੀ, ਹੋਰ ਕੀ ਕਰੂਗਾ ਫਿਰ ਕੋਈ ਕਿਸਾਨ? ਮਰਨਗੇ। ਇਸ ਤੋਂ ਬਾਅਦ ਸਰਕਾਰ ਸਾਨੂੰ ਢੁਕਵਾਂ ਕੋਈ ਪ੍ਰਬੰਧ ਦੇ ਦੇ, ਸਾਡੇ ਤੇ ਪਰਚੇ ਦਰਜ ਤਾਂ ਕਦੋਂ ਮਰਜ਼ੀ ਕਰ ਲੈਣ। ਪਿਛਲੀ ਵਾਰ ਜੀ ਕੋਈ ਵੀ ਹੱਥ ਖੜਾ ਕਰਕੇ ਕਹਿੰਦੇ ਕਿਸਾਨ ਵੀ ਮੈਨੂੰ 2500 ਰੁਪਈਆ ਮੁਆਵਜ਼ਾ ਦਿੱਤਾ ਇਹਨਾਂ ਨੇ, ਕਿਸੇ ਨੂੰ ਨਹੀਂ ਦਿੱਤਾ। ਅਸੀਂ ਪਿੰਡਾਂ 'ਚ ਹੀ ਰਹਿੰਦੇ, ਸਾਡੇ ਪਿੰਡ 'ਚ ਤਾਂ ਕਿਸੇ ਨੂੰ ਦਿੱਤਾ ਨਹੀਂ 2500 ਰੁਪਈਆ ਮੁਆਵਜ਼ਾ, ਹੋਰ ਕਿੱਥੇ ਦਿੱਤਾ ਹੋਊਗਾ? ਐਵੇਂ ਗੱਲਾਂ ਕਰਦੇ ਟੀਵੀ ਤੇ, ਕੱਲੀਆਂ ਗੱਲਾਂ ਕਰਕੇ ਜਿਹੜੇ ਇਹ ਨਾਦਰਸ਼ਾਹੀ ਫਰਮਾਨ ਨੇ ਜਾਰੀ ਕਰ ਦਿੰਦੇ ਨੇ ਵੀ ਕਿਸਾਨ ਜਿਹੜੇ ਇਹਨੂੰ ਅੱਗ ਨਾ ਲਾਉਣ, ਉਹਦੀ ਯਾਦ ਆਉਂਦੇ ਆ। ਹੁਣ ਤਾਂ ਕਿੰਨਾ ਟਾਈਮ ਸੀਗਾ, ਇੱਕ ਸਾਲ ਦਾ ਟਾਈਮ ਹੁੰਦਾ ਝੋਨੇ ਦਾ ਜਿਹੜਾ ਆਪਾਂ ਪਰਾਲੀ ਦਾ ਮੁੱਦਾ ਹੁੰਦਾ, ਉਦੋਂ ਤੱਕ ਇਹਨਾਂ ਤੋਂ ਕੋਈ ਹੱਲ ਨਹੀਂ ਹੋਇਆ।
ਅਸੀਂ ਜਿਹੜੇ ਧੂੰਆਂ ਲਾਉਣਾ, ਅਸੀਂ ਵੀ ਧੂੰਆਂ ਦੇ ਵਿੱਚ ਵੜਦੇ ਆ, ਕਿਉਂਕਿ ਸਾਡੀ ਮਜਬੂਰੀ ਆ। ਹੁਣ ਪਹਿਲਾਂ ਤਾਂ ਕਹਿੰਦੇ ਸੁਪਰ ਸੀਡਰ ਲੈ ਲਓ, ਉਹ ਲੋਕਾਂ ਨੇ ਲੈਤੇ, ਉਹ ਲੋਕਾਂ ਦੇ ਬੇਕਾਰ ਘਰਾਂ 'ਚ ਸਿੱਟੇ ਪਏ ਨੇਗੇ, ਉਹਨੂੰ ਕਬਾੜੀਏ ਵੀ ਨਹੀਂ ਪੁੱਛ ਰਹੇ। ਹੁਣ ਹੈਪੀ ਸੀਡਰ ਇਹਨਾਂ ਨੇ ਕਰਤੇ ਤਿਆਰ, ਕਹਿੰਦੇ ਉਹ ਲੈ ਲਓ। ਹੁਣ ਕਿਸਾਨ ਕੀ ਕੀ ਲਈ ਜਾਊ? ਕਿਸਾਨ ਤਾਂ ਪਹਿਲਾਂ ਹੀ ਕਰਜ਼ਾਈ ਆ, ਪਹਿਲਾਂ ਹੀ ਆਤਮ ਹੱਤਿਆ ਕਰੀ ਜਾਂਦੇ ਨੇ ਲੋਕ, ਫਾਹੇ ਲੈ ਲੈ ਮਰੀ ਜਾਂਦੇ। ਕਿਉਂਕਿ ਇਹ ਸਰਕਾਰਾਂ ਨੂੰ ਅਸੀਂ ਉਹਦੇ ਪਟਿਆਲੇ ਵੀ ਕਿਹਾ ਸੀ, ਸਾਡੇ ਜੋਗਿੰਦਰ ਸਿੰਘ ਉਗਰਾਹਾਂ ਨੇ, ਕਹਿੰਦੇ ਵੀ ਜਾਂ ਤਾਂ ਉਹਦੀ ਪਰਾਲੀ ਚੱਕ ਲਾ ਸਾਨੂੰ, ਅਸੀਂ ਤੈਨੂੰ ਵੱਢ ਕੇ ਰੱਖਦੇ, 5 ਦਿਨਾਂ ਦਾ ਟਾਈਮ ਦੇ ਦਾਂਗੇ, ਜਾਂ ਫਿਰ ਅਸੀਂ ਜਿੱਥੇ ਕਹਿਣ ਉੱਥੇ ਸਿੱਟਿਆ ਉਹਨਾਂ ਨੂੰ 6000 ਏਕੜ ਦਾ ਦੇ ਦੇ, ਅਸੀਂ ਜਿੱਥੇ ਕਹਾਂਗੇ ਉੱਥੇ ਸਿੱਟਿਆ।
ਧਰਨਿਆਂ ਵਿੱਚੋਂ ਆ ਰਹੀ ਇਸ ਆਵਾਜ਼ ਬਾਅਦ ਹੁਣ ਇਹ ਤਸਵੀਰਾਂ ਵੇਖੋ। ਤਸਵੀਰਾਂ ਬਰਨਾਲਾ ਦੀਆਂ ਨੇ, ਇਹਨਾਂ ਨੂੰ ਮਿਲੋ। ਇਹ ਨੇ ਕਿਸਾਨ ਹਰਦੇਵ ਸਿੰਘ, ਜਿਨ੍ਹਾਂ ਕਈ ਸਾਲਾਂ ਤੋਂ ਪਰਾਲੀ ਨੂੰ ਅੱਗ ਨਹੀਂ ਲਾਈ।
ਦੇਖੋ, ਮੈਂ ਤਾਂ 2013 ਤੋਂ ਲੈ ਕੇ ਬਾਸਮਤੀ ਜੀਰੀ ਦੀ ਬਿਜਾਈ ਕਰ ਰਿਹਾ, 1509, 11 21, ਤੇ ਇਸ ਵਾਰੀ ਥੋੜ੍ਹੀ ਜਿਹੀ ਮੈਂ ਲਾਈ 129 ਨਾਲ, ਜਿਹੜੀ ਮਤਲਬ ਨਾਲ ਤਾਂ ਘੱਟ ਟਾਈਮ ਵਾਲੇ ਵੈਰਾਈਟੀਆਂ ਨੇ, ਇਹ ਘੱਟ ਸਮਾਂ ਲੈਂਦੀਆਂ ਨੇ। ਕਣਕ ਬੀਜਣ ਵੇਲੇ ਨੂੰ ਮੈਂ ਰੌਣੀ ਕਰਕੇ ਮਤਲਬ ਵਾਹੀ ਕਰਕੇ ਤਵੀਆਂ ਨਾਲ ਤੇ ਦੁਬਾਰੇ ਰੌਣੀ ਕਰਕੇ ਮਤਲਬ ਤਿਆਰ ਹੋ ਜਾਂਦੀ ਹੈਗੀ। ਤੇ ਬਾਕੀ ਅੱਗ ਨਹੀਂ ਲਾਈ ਕਦੇ, ਪ੍ਰਦੂਸ਼ਣ ਠੀਕ ਰਹਿੰਦਾ ਸਮਝ ਲਓ, ਮੰਨ ਕੇ ਚਲੋ। ਖਰਚਾ ਤਾਂ ਘੱਟ ਹੈਗਾ, ਟਾਈਮ ਘੱਟ ਹੈਗਾ, ਸਪਰੇਅ ਵੀ ਮਤਲਬ ਸਪਰੇਅ ਦੀ ਲਾ ਲਓ ਉਹ ਵੀ ਘੱਟ ਪੈਂਦੀ ਹੈਗੀ। ਬਾਕੀ ਮੈਂ ਤਾਂ ਇਸ ਵਾਰੀ ਬੀਜੀ ਵੀ ਸਾਰੀ ਬਿਜਾਈ ਵੀ ਮਸ਼ੀਨ ਨਾਲ ਕੀਤੀ ਹੋਈ ਹੈ, ਮਤਲਬ ਸਿੱਧੀ ਬਿਜਾਈ ਕੀਤੀ ਹੋਈ ਹੈਗੀ। ਆਹ 2 ਕੁ ਕਿੱਲੇ ਕੀਤੇ ਤੇ ਮਤਲਬ ਉਸ ਨਾਲ ਕੱਦੂ ਨਾਲ ਫਰਕ ਪੈਂਦਾ। ਜਿਵੇਂ ਹੁਣ ਫਰਜ਼ ਕਰ ਲਓ ਜਦੋਂ ਅੱਗ ਲਾਉਣਾ ਹੈ, ਫਾਸਫੋਰਸ ਤੱਤ ਹੁੰਦਾ ਇੱਕ ਇਹਦੇ ਵਿੱਚ, ਉਹ ਵੀ ਮੱਚ ਜਾਂਦਾ, ਮਿੱਤਰ ਕੀੜੇ ਵੀ ਮੱਚ ਜਾਂਦੇ ਨੇਗੇ, ਹੋਰ ਵੀ ਮਤਲਬ ਕਾਫੀ ਨੁਕਸਾਨ ਹੁੰਦਾ ਹੈਗਾ। ਮੈਂ ਤਾਂ ਸਾਰੇ ਜ਼ਿਮੀਂਦਾਰਾਂ ਨੂੰ ਕਹਿੰਦਾ ਵੀ ਅੱਗ ਲਾਉਣੀ ਨਹੀਂ ਚਾਹੀਦੀ, ਵੈਸੇ ਮਜਬੂਰੀ ਬਣ ਜਾਂਦੀ ਹੈ ਜੇ ਦੇਖਿਆ ਜਾਵੇ, ਜਦੋਂ ਟਾਈਮ ਬਾਸਪਤੀ ਅਤੇ ਕੀ ਆਪਣੀ ਪੂਸਾ ਵਗੈਰਾ ਨੇ, ਉਹਨੂੰ ਸਮਾਂ ਥੋੜ੍ਹਾ ਰਹਿ ਜਾਂਦਾ ਹੈਗਾ, ਉਹਨਾਂ ਦੀ ਮਜਬੂਰੀ ਬਣਦਾ, ਕੋਈ ਸਾਧਨ ਨਹੀਂ ਬਣਿਆ ਮਤਲਬ ਉਹਨੂੰ ਖਪਤ ਕਰਨ ਦਾ, ਵੀ ਇਸ ਤਰ੍ਹਾਂ ਵੀ ਘੱਟ ਸਮੇਂ ਵਾਲੀਆਂ ਲਾਉਣ ਤੇ ਆਪਦਾ ਨਾ ਆਪਣਾ ਪ੍ਰਦੂਸ਼ਣ ਨਾ ਹੋਵੇ।
ਪਰ ਇਸੇ ਖੇਤ ਵਿੱਚ ਖੜੇ ਕਿਸਾਨ ਹਰਪਾਲ ਸਿੰਘ ਦਾ ਕਹਿਣਾ ਹੈ ਕਿ ਖਰਚਾ ਵੱਧ ਹੈ, ਜੋ ਹਰ ਕਿਸਾਨ ਦੇ ਵੱਸ ਦੀ ਗੱਲ ਨਹੀਂ।
ਜੀ ਖਰਚਾ ਤਾਂ ਇਹਤੇ ਆਉਂਦਾ ਵੱਧ ਜੀ, ਪਰ ਵਾਤਾਵਰਨ ਦੇਖੀਏ ਆਪਾਂ ਬਿਮਾਰੀਆਂ ਬਹੁਤ ਜ਼ਿਆਦਾ ਨੇ ਧੂਏ ਨਾਲ ਜੀ। ਵੀ ਜੇ ਪਰਾਲੀ ਨੂੰ ਅੱਗ ਲਾਉਣੇ ਆ ਤਾਂ ਬਿਮਾਰੀਆਂ ਜ਼ਿਆਦਾ ਆਏ ਸਾਲ ਪੈਦਾ ਨਵੀਆਂ ਤੋਂ ਨਵੀਆਂ ਹੁੰਦੀਆਂ ਨੇ ਜੀ। ਹਾਂਜੀ ਹਾਂ, ਇਹਦੇ 'ਚ ਜੀ ਖਰਚਾ ਵੀ ਵੱਧਦਾ, ਸਾਰੀਆਂ ਗੱਲਾਂ ਨੇ ਵੀ ਪਰਾਲੀ ਵਿੱਚ ਵੀ ਲੋਟ ਆ ਜਾਂਦੀ ਆ, ਤੇ ਜੇ ਸਰਕਾਰ ਸਾਨੂੰ ਕੋਈ ਬੋਨਸ ਦੇਵੇ ਦੁੱਗਣਾ ਖਰਚਾ ਹੋ ਜਾਂਦਾ ਜੀ। ਇੱਕ ਜ਼ਿਮੀਂਦਾਰ ਦੇ ਇਹ ਕੰਮ ਹੈ ਨਹੀਂ ਜੀ ਕਿ ਸੰਦ ਵੱਡੇ ਚਾਹੀਦੇ ਨੇ ਜੀ ਸਾਰੇ। ਕੋਈ ਸੰਦਾਂ ਤੇ ਸਬਸਿਡੀ ਆ ਜਾਂਦੀ ਆ ਕਿਸੇ ਨੂੰ, ਇਹ ਨਹੀਂ ਪਤਾ ਜੀ 6 ਮਹੀਨੇ ਨਾ ਪਵੇ ਜਾਂ ਕਦੋਂ, ਕੋਈ ਸੰਦ ਵੀ ਨਹੀਂ ਖਰੀਦ ਸਕਦਾ ਮਹਿੰਗੇ ਜੀ। ਸਮੱਸਿਆ ਪਰਾਲੀ ਦੀਆਂ ਬਹੁਤ ਨੇ ਜੀ। ਹੁਣ ਵਹਾਈ ਬਹੁਤ ਗੇਰਾਂ ਕਰੀ ਹੈਗੀ, ਫੇਰ ਕਿਤੇ ਜਾ ਕੇ ਇਹ ਸਹੀ ਆਇਆ ਜੀ। ਨਹੀਂ ਪੰਜਾਬ ਸਰਕਾਰ ਦਾ ਜੀ ਪਿਛਲੀ ਗੇਰ ਸਾਤੋਂ ਕਹਿੰਦੇ ਸੀ ਵੀ ਮੁਆਵਜ਼ਾ ਮਿਸ਼ਨ ਨੂੰ ਬੋਨਸ ਵੀ ਮਿਲੂਗਾ, ਕੋਈ ਸਾਨੂੰ ਸਰਕਾਰ ਤੋਂ ਮਿਲਿਆ ਨਹੀਂ ਜੀ। ਅਸੀਂ ਪਿਛਲੀ ਗੇਰ ਵੀ ਨਹੀਂ ਅੱਗ ਲਾਈ। ਅੱਗ ਤਾਂ ਜੀ ਅਸੀਂ 4-5 ਸਾਲਾਂ ਤੋਂ ਲਾ ਨਹੀਂ ਰਹੇ ਵੀ ਪਰਾਲੀ ਵਿੱਚ ਉਹ ਕਰ ਦਿਆਂਗੇ, ਨਾ ਕੋਈ ਕਣਕ ਦੇ ਨਾੜ ਨੂੰ ਲਾਉਣੇ ਆ ਜੀ। ਕਿਸਾਨ ਭਾਈਆਂ ਤੇ ਇਹੀ ਅਪੀਲ ਆ ਜੀ, ਜੇ ਤਾਂ ਹੁਣ ਵੀ ਸੰਦ ਕਿਰਾਏ ਤੇ ਮਿਲਦਾ ਕੋਈ ਫੇਰ ਤਾਂ ਠੀਕ ਆ ਜੀ, ਤੇ ਨਹੀਂ ਕੋਈ ਵੀ ਸੰਦ 2 ਲੱਖ ਤੋਂ ਘੱਟ ਨਹੀਂ ਮਿਲ ਰਿਹਾ। ਮਾੜਾ ਮਨ ਵੀ 5 ਲੱਖ ਰੁਪਈਏ ਵਾਲਾ ਟਰੈਕਟਰ ਚਲਾਉਂਦਾ ਇਹਨੂੰ। ਕਿਸਾਨਾਂ ਨੂੰ ਤਾਂ ਐ ਵੀ ਜਿਹਦਾ ਤਾਂ ਸਰ ਸਕਦਾ ਗਾ ਵੀ ਅੱਗ ਤੋਂ ਬਗੈਰ ਉਹ ਮਨ ਜਾਂ ਗੰਢਾ ਬਣਾ ਕੇ ਸਸਤਾ ਪੈਂਦਾ ਉਵੇਂ ਕਾ ਵਰਤ ਸਕਦੇ ਨੇ ਜੀ। ਜਿਵੇਂ ਹੁਣ ਆਲੂ ਬੀਜਣੇ ਨੇ, ਆਲੂਆਂ ਲਈ ਤਾਂ ਫਿਰ ਗੰਢਾ ਵੀ ਉਨੀ ਖਰਚਾ ਉਹ ਤੇ ਆ ਜਾਂਦਾ ਗਾ। ਕਣਕ ਜੇ ਲਾਉਣੇ ਆ ਜੀ, ਕਣਕ ਦੇ ਵਿੱਚ ਸੁੰਡੀ ਪਈ ਹੁੰਦੀ ਹੈ। ਪਿਛਲੀ ਵਾਰ ਅਸੀਂ ਵੀ ਉਹ ਕਰੀ ਸੀ ਤੇ ਇਹਦੇ ਵਿੱਚ ਰਹਿੰਦ ਖੂੰਦ ਇਕੱਠੀ ਕਰਕੇ ਵੀ ਪਲਾਉ ਮਾਰ ਕੇ ਵੀ ਮਾਰੀ ਸੀ, ਤਾਂ ਸੁੰਡੀ ਪੈਣ ਨਾਲ ਕਣਕ ਦੀਆਂ ਜੜ੍ਹਾਂ।
ਮੌਕੇ ਉੱਤੇ ਖੇਤੀਬਾੜੀ ਅਧਿਕਾਰੀ ਵੀ ਪਹੁੰਚੇ ਹੋਏ ਨੇ। ਨਵੀਂ ਤਕਨੀਕ ਨੂੰ ਪਹਿਲ ਦੇ ਆਧਾਰ ਤੇ ਇਸਤੇਮਾਲ ਕਰਨ ਲਈ ਕਿਸਾਨ ਹਰਦੇਵ ਸਿੰਘ ਨੂੰ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ। ਹਾਲਾਂਕਿ ਕਿਸਾਨਾਂ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਤੋਂ ਇਨਕਾਰ ਵੀ ਨਹੀਂ ਕੀਤਾ ਜਾ ਰਿਹਾ।
ਜਿੱਥੇ ਹਰਦੇਵ ਸਿੰਘ ਦੇ ਖੇਤ ਦੇ ਵਿੱਚ ਆ ਕੇ ਐਸਾ ਕਿਸਾਨ ਆ ਕਿ ਜਿਹੜਾ 2013 ਤੋਂ ਅੱਗ ਨਹੀਂ ਲਾ ਰਿਹਾ ਪਰਾਲੀ ਨੂੰ, ਤੇ ਘੱਟ ਸਮਾਂ ਲੈਣ ਵਾਲੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਕਿਸਮਾਂ ਨੇਗੀਆਂ, ਜਿਵੇਂ ਜਿਸ ਤਰ੍ਹਾਂ PR 126 ਹੋ ਗਈ ਤੇ ਬਾਸਪਤੀ 1509 ਹੋ ਗਈ, PR 124 21 ਹੋ ਗਿਆ। ਸੋ ਇਹਨਾਂ ਦੇ ਵਿੱਚ ਕਾਫੀ ਸਮਾਂ ਜਿਹੜਾ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਵੀ ਬਚ ਜਾਂਦਾ। ਸੋ ਐਸੀ ਗੱਲ ਨਹੀਂ, ਕਈ ਕਿਸਾਨ ਵੀਰਾਂ ਨੇ ਪਿਛਲੇ ਸਾਲ ਜਿਹੜੀ ਆ ਟੈਕਨੋਲੋਜੀ ਇਹ ਨਵੀਂ ਸੀਗੀ ਸੁਪਰ ਸੀਡਰ ਵਾਲੀ, ਤੇ ਉੱਥੇ ਕਿ ਗਿੱਲ ਨਹੀਂ ਸੀ ਜਾਂ ਕਿਤੇ ਡੂੰਘਾ ਬੀਜਤਾ ਜਾਂ ਮੌਸਮ ਦੀ ਵੀ ਇੱਕ ਸੀਗਾ, ਉਸ ਦਾ ਵੀ ਰੋਲ ਸੀਗਾ ਵਿੱਚ। ਸੋ ਇਸ ਕਰਕੇ ਸਮੱਸਿਆਵਾਂ ਜ਼ਰੂਰ ਆਈਆਂ ਨੇਗੀਆਂ। ਸੋ ਅਸੀਂ ਇਹ ਸਾਰੀਆਂ ਸਮੱਸਿਆਵਾਂ ਇਸ ਵਾਰ ਸਾਰੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਦੂਰ ਵੀ ਕਰਾਂਗੇ। ਤੇ
ਡਿਪਟੀ ਕਮਿਸ਼ਨਰ ਬਰਨਾਲਾ ਦਾ ਕਹਿਣਾ ਹੈ ਕਿ ਉਹ ਪਰਾਲੀ ਨੂੰ ਲੈ ਕੇ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਨੇੜਿਓਂ ਵੇਖ ਰਹੇ ਨੇ। ਇਸ ਸਮੱਸਿਆ ਦਾ ਹੱਲ ਵੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਮੈਂ ਇਹਨਾਂ ਤੋਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਕਰਦਾ ਕਿ ਜਿਵੇਂ ਸ਼੍ਰੀ ਹਰਦੇਵ ਸਿੰਘ ਨੇ ਆਪਣੇ ਸੁਪਰ SMS ਲਗਾਇਆ ਤੇ ਬਿਲਕੁਲ ਵੀ ਅੱਗ ਨਹੀਂ ਲਾਉਂਦੇ, ਇਸੇ ਤਰ੍ਹਾਂ ਸਾਰੇ ਹੀ ਕਿਸਾਨ ਇਸ ਵਾਰੀ ਪਰਾਲੀ ਨੂੰ ਬਿਲਕੁਲ ਨਾ ਅੱਗ ਲਾਉਣ, ਕਿਉਂਕਿ ਇਸ ਵਾਰੀ ਜੋ ਕਰੋਨਾ ਦੀ ਜਿਹੜੀ ਮਹਾਮਾਰੀ ਚੱਲ ਰਹੀ ਹੈ, ਉਹਦੇ ਜਦੋਂ ਜੇ ਅਸੀਂ ਅੱਗ ਲਾਵਾਂਗੇ ਤਾਂ ਧੂੰਆਂ ਹੋਵੇਗਾ, ਧੂਏ ਨਾਲ ਇਹ ਜਿਹੜੀ ਕਰੋਨੇ ਦੀ ਬਿਮਾਰੀ ਹੈ ਘੱਟੋ ਘੱਟ 10 ਗੁਣਾ ਜ਼ਿਆਦਾ ਅਫੈਕਟ ਕਰਦੀ ਹੈ। ਇਹਦੇ ਸਾਨੂੰ ਸਾਹ ਲੈਣ ਦੀ ਦਿੱਕਤ ਆਉਂਦੀ ਹੈਗੀ, ਹੋਰ ਕਈ ਬਿਮਾਰੀਆਂ ਇਹਦੇ ਨਾਲ ਹੁੰਦੀਆਂ ਹਨ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਬਿਲਕੁਲ ਵੀ ਇਸ ਨੂੰ ਪਰਾਲੀ ਨੂੰ ਅੱਗ ਨਾ ਲਾਉਣ। ਇੱਕ ਪਿੰਡ ਵਿੱਚ ਵੱਖ-ਵੱਖ ਮਸ਼ੀਨਾਂ ਦਿੱਤੀਆਂ ਗਈਆਂ, ਜਿਵੇਂ ਕੋਆਪਰੇਟਿਵ ਸੁਸਾਇਟੀਜ਼ ਵੱਲੋਂ, ਜਿੱਥੇ ਵੀ ਜਿਵੇਂ ਕਿ ਸੁਪਰ SMS ਹੋ ਗਿਆ, ਉਲਟਾਵਾ ਹਲ ਹੋ ਗਿਆ, ਸੁਪਰ ਸੀਡਰਸ ਹੋ ਗਏ। ਸੋ ਵੱਖ-ਵੱਖ ਮਸ਼ੀਨਾਂ ਕਿਸਾਨ ਉਹਨਾਂ ਨੂੰ ਉੱਥੋਂ ਆਪਣਾ ਬੁੱਕ ਕਰ ਸਕਦੇ ਹਨ, ਮਸ਼ੀਨਾਂ ਉੱਥੋਂ ਲੈ ਸਕਦੇ ਹਨ।
ਕੋਰੋਨਾ ਖਤਰੇ 'ਚ ਪਰਾਲੀ ਦਾ ਧੂੰਆਂ ਹੋਰ ਵੀ ਸਿਹਤ ਲਈ ਖਤਰਨਾਕ ਹੋ ਸਕਦਾ ਹੈ। ਮਨੁੱਖੀ ਸਿਹਤ ਹੀ ਨਹੀਂ, ਜ਼ਮੀਨ ਦੀ ਉਪਜਾਊ ਸ਼ਕਤੀ ਵੀ ਖਤਮ ਹੋ ਜਾਂਦੀ ਹੈ।
ਤੁਹਾਡੀ ਇਸੇ ਦੀ ਖਾਦ ਬਣ ਜਾਂਦੀ ਹੈ ਜਿਹੜੀ ਆਪਣੀ ਜਦੋਂ ਆਪਣੀ ਧਰਤੀ ਜਾਂਦੀ ਹੈ, ਆਪਣਾ ਜਿਹੜੀ ਪਰਾਲੀ ਹੈ, ਉਹਦੇ ਨਾਲ ਇਹਦੀ ਇੱਕ ਉਪਜਾਊ ਸ਼ਕਤੀ ਵੀ ਵਧੀਆ ਹੁੰਦੀ ਹੈ। ਨਾਈਟ੍ਰੋਜਨ ਇਹਨੂੰ ਮਿਲਦੀ ਹੈਗੀ, ਹੋਰ ਕਈ ਇਸ ਨੂੰ ਜਿਹੜੇ ਕੈਮੀਕਲਸ ਧਰਤੀ ਜਾਂਦੇ ਹੈਗੇ। ਜਦੋਂ ਅਸੀਂ ਅੱਗ ਲਾਉਂਦੇ ਹਾਂ ਤੇ ਸਾਰੇ ਜਿਹੜੀ ਧਰਤੀ ਦੇ ਉਪਜਾਊ ਸ਼ਕਤੀ ਹੈ ਉਹ ਘਟਦੀ ਹੈ ਸਗੋਂ। ਸੋ ਇਹਦਾ ਫਾਇਦਾ ਹੀ ਫਾਇਦਾ ਜੀ।
ਅਜਿਹਾ ਨਹੀਂ ਕਿਸਾਨਾਂ ਨੂੰ ਇਸ ਨੁਕਸਾਨ ਬਾਰੇ ਪਤਾ ਨਾ ਹੋਵੇ, ਪਰ ਉਹ ਤਾਂ ਇਸ ਸਮੱਸਿਆ ਦਾ ਹੱਲ ਮੰਗ ਰਹੇ ਨੇ ਜੋ ਪਿਛਲੇ ਲੰਬੇ ਸਮੇਂ ਤੋਂ ਨਹੀਂ ਦਿੱਤਾ ਜਾ ਰਿਹਾ। ਨਤੀਜਾ ਖੇਤ ਮੁੜ ਅੱਗ ਦਾ ਭਾਂਬੜ ਬਣੇ ਹੋਏ ਨੇ। ਹੁਣ ਰੁਕਦੇ ਇੱਕ ਹੋਰ ਬ੍ਰੇਕ ਲਈ ਤੇ ਬ੍ਰੇਕ ਤੋਂ ਬਾਅਦ ਪਰਾਲੀ ਦੀ ਸਮੱਸਿਆ ਤੇ ਇਸ ਦੇ ਹੱਲ ਬਾਰੇ ਸਮਝਣ ਦੀ ਕੋਸ਼ਿਸ਼ ਕਰਾਂਗੇ।
ਫਿਲਹਾਲ ਜਦੋਂ ਕਿਸਾਨ ਪਰਾਲੀ ਨੂੰ ਅੱਗ ਲਾਉਣਾ ਹੀ ਇੱਕੋ ਇੱਕ ਹੱਲ ਦੱਸ ਰਹੇ ਨੇ, ਅਜਿਹੇ 'ਚ ਇਸ ਸਮੱਸਿਆ ਦੇ ਹੱਲ ਲਈ ਦੂਜਾ ਰਸਤਾ ਤਾਂ ਹੋਵੇਗਾ। ਅਰਥ ਸ਼ਾਸਤਰੀ ਸਰਦਾਰਾ ਸਿੰਘ ਜੋਹਲ ਤੋਂ ਜਾਣਦੇ ਹਾਂ। ਖੇਤੀਬਾੜੀ ਮਾਹਿਰ ਅਤੇ ਉੱਘੇ ਅਰਥ ਸ਼ਾਸਤਰੀ ਸਰਦਾਰਾ ਸਿੰਘ ਜੋਹਲ ਦਾ ਮੰਨਣਾ ਹੈ ਕਿ ਪਰਾਲੀ ਲਈ ਕਿਸਾਨਾਂ ਨੂੰ ਬਦਲਵਾਂ ਰਾਹ ਦੇਣਾ ਹੀ ਪਵੇਗਾ। ਸਰਕਾਰ ਦੀ ਇਕੱਲੀ ਸਖਤੀ ਵੀ ਕੁਝ ਨਹੀਂ ਕਰ ਸਕਦੀ।
ਦੇਖੋ, ਸਰਕਾਰ ਦਾ ਤਾਂ ਗੱਲ ਜਿੱਥੋਂ ਸਵਾਲ ਹੈ, ਸਰਕਾਰ ਦੇ ਦੋ ਤਰੀਕੇ ਆ। ਇੱਕ ਤਾਂ ਸਰਕਾਰ ਨੂੰ ਸਖਤੀ ਨਾਲ ਜਿਹੜੀ ਆ ਇਹ ਜਿਹੜੀ ਅੱਗ ਲਾਉਣੀ ਹੈ ਉਹ ਬੰਦ ਕਰਾਉਣੀ ਚਾਹੀਦੀ ਹੈ, ਔਰ ਦੂਜੀ ਪਾਸੇ ਹੈ ਕਿ ਅਲਟਰਨੇਟ ਸਰਕਾਰ ਨੂੰ ਦੇਣਾ ਚਾਹੀਦਾ, ਜਿੱਥੇ ਕੋਈ ਫਾਈਨੈਂਸ਼ੀਅਲ ਦੀ ਲੋੜ ਉਹ ਵੀ ਕਰੇ, ਕਿਉਂਕਿ ਪੈਸੇ ਲੱਗਦੇ ਇੱਥੇ ਤੇ ਮੰਦਾ ਖਰਚ ਆਉਂਦਾ। ਤੇ ਇਹ ਦੋ ਪਾਸੇ ਹੀ ਹੈ, ਇੱਕ ਪਾਸੇ ਇਨਸੈਂਟਿਵ ਦੇ, ਦੂਜੇ ਪਾਸੇ ਸਖਤੀ ਹੋਵੇ, ਤੇ ਇਹ ਸਰਕਾਰ ਦਾ ਕੰਮ ਹੈ। ਕੁਛ ਮਤਲਬ ਐਕਸ਼ਨ ਲਏ ਵੀ ਆ, ਜੁਰਮਾਨੇ ਵੀ ਕੀਤੇ ਆ, ਕੋਈ ਇਹ ਗੱਲ ਨਹੀਂ ਕਿ ਨਹੀਂ ਬਿਲਕੁਲ ਨਹੀਂ ਕੀਤੇ, ਲੇਕਿਨ ਜੁਰਮਾਨੇ ਦਾ ਮਤਲਬ ਇਹ ਥੋੜ੍ਹਾ ਸਖਤੀ ਇਹ 'ਚ ਵਰਤਣੀ ਪਊ, ਹੈ ਨਾ, ਇਸ ਪਾਸੇ ਨੂੰ, ਲੇਕਿਨ ਉਹਨੂੰ ਅਲਟਰਨੇਟਿਵ ਦੇਣਾ ਪਊ। ਅਲਟਰਨੇਟਿਵ ਦੇ ਬਿਨਾਂ ਤੇ ਉਹਨੂੰ ਸਖਤੀ ਕਰਨੀ ਵੀ ਬਿਲਕੁਲ ਨਾਜਾਇਜ਼
ਅਜਿਹਾ ਵੀ ਨਹੀਂ ਕਿ ਪਰਾਲੀ ਕਿਧਰੇ ਕੰਮ ਨਹੀਂ ਆ ਸਕਦੀ, ਇਸ ਤੋਂ ਕਾਫੀ ਸਾਮਾਨ ਬਣਾਇਆ ਜਾ ਸਕਦਾ ਹੈ, ਜਿਸ ਦੇ ਲਈ ਸਰਕਾਰ ਨੂੰ ਪਹਿਲ ਕਰਨੀ ਪਵੇਗੀ।
ਹੈ। ਇਹਦੇ ਤੋਂ ਜਿਹੜੀਆਂ ਕਈ ਪ੍ਰੋਡਕਟ ਬਣ ਜਾਂਦੀਆਂ, ਗੱਤਾ ਵੀ ਬਣ ਜਾਂਦਾ ਪੈਕਿੰਗ ਵਾਸਤੇ। ਔਰ ਅੱਗੇ ਤਾਂ ਪ੍ਰੋਬਲਮ ਇਹ ਆਉਂਦੀ ਸੀ ਕਿ ਪਰਾਲੀ ਇਕੱਠੀ ਕਰਕੇ ਲਿਆਉਣੀ ਬਹੁਤ ਔਖੀ ਸੀ, ਅਤੇ ਹੁਣ ਤਾਂ ਇਹਦੀ ਜਿਹੜੀ ਆ ਬੇਲਿੰਗ ਹੋ ਜਾਂਦੀ ਹੈ, ਅਤੇ ਬੇਲਿੰਗ ਹੋਣ ਦੇ ਨਾਲ ਉਹ ਖਰਚਾ ਜ਼ਰੂਰ ਥੋੜ੍ਹਾ ਜ਼ਿਆਦਾ ਆ ਜਾਂਦਾ, ਪਰ ਉਹਦੇ ਨਾਲ ਆਸਾਨੀ ਨਾਲ ਜਿੱਥੇ ਮਰਜ਼ੀ ਇਹ ਟਰਾਂਸਪੋਰਟ ਕੀਤੀ ਜਾ ਸਕਦੀ ਹੈ। ਇਹਦੇ ਨਾਲ ਬੜੇ ਬੜੇ ਫੱਟੇ ਬਣ ਸਕਦੇ ਆ, ਔਰ ਉਹਦੇ ਨਾਲ ਜਿਹੜਾ ਨਾ ਆਪਣਾ ਪ੍ਰੀ ਫੈਬਰੀਕੇਟਡ ਹਾਊਸਿਸ ਵੀ ਬਣ ਸਕਦੇ ਆ, ਲੇਕਿਨ ਉਹਦੇ ਵਿੱਚ ਉਹਨੂੰ ਥੋੜ੍ਹਾ ਜਿਹਾ ਜਿਹੜਾ ਫਾਇਰ ਪ੍ਰੂਫ ਕਰਨਾ ਜ਼ਰੂਰੀ ਹੁੰਦਾ, ਉਹ ਵੀ ਹੋ ਸਕਦਾ ਹੈ। ਸੋ ਕਈ ਤਰ੍ਹਾਂ ਦੇ ਤਰੀਕੇ ਨੇ, ਜਿਸ ਤਰ੍ਹਾਂ ਪਰਾਲੀ ਨਾਲ ਗੱਤਾ ਹੀ ਬਣ ਸਕਦਾ, ਪੈਕੇਜਿੰਗ ਬੜਾ। ਆਹੋ, ਇੱਕੋ ਗੱਲ ਹੈ, ਇਹਦੇ ਵਾਸਤੇ ਜਿਹੜੀ ਹੈ ਪ੍ਰੋਸੈਸਿੰਗ ਵਾਸਤੇ ਨਾ ਹੈ ਨਹੀਂ ਜੇ ਮੈਂ ਕਹਿ ਰਿਹਾ ਵੀ ਇਹ ਚੀਜ਼ ਹੋ ਸਕਦੀ ਹੈ, ਪਰ ਸਵਾਲ ਤਾਂ ਇਹ ਕਿ ਉਹ ਹੈਗੀ ਵੀ ਹੈ ਕਿ ਨਹੀਂ। ਉਹ ਕਾਰਖਾਨਾ ਕੋਈ ਬਣਾਉਣ ਵਾਲਾ ਫੈਕਟਰੀ ਨਹੀਂ ਹੈ ਤਾਂ ਉਹ ਕਿੱਥੇ ਜਾਵੇ?
ਜੋ ਇਹ ਇਨਕਰੇਜ ਕਰਨੀ ਚਾਹੀਦੀ ਹੈ ਇਹਦੀ ਇੰਡਸਟਰੀ ਨੂੰ ਕਿ ਇਹਨੂੰ ਯੂਟੀਲਾਈਜ਼ ਕਰ ਲੈਣ। ਸਰਕਾਰ ਨੇ ਚੱਕ ਕੇ ਕਿੱਥੇ ਲਿਜਾਣਾ? ਇਹ ਲਈ ਤਾਂ ਕੋਈ ਮਤਲਬ ਜਿਹੜੀ ਇੱਕ ਫੈਕਟਰੀ ਲੱਗੀ ਹੋਵੇ, ਜਿਹੜਾ ਇਹਨੂੰ ਪ੍ਰੋਸੈਸ ਕਰੇ, ਤਾਂ ਉਹੀ ਚੱਕ ਸਕਦਾ ਨਾ। ਹੁਣ ਸਰਕਾਰ ਥੋੜ੍ਹਾ ਬਿਜ਼ਨਸ ਕਰ ਸਕਦੀ ਹੈ, ਇਹ ਤਾਂ ਇਨਕਰੇਜ ਕਰ ਸਕਦੀ ਹੈ ਜਿਹੜਾ ਕੋਈ ਪ੍ਰੋਡਕਟ ਬਣਾਉਂਦਾ। ਮਸਲਨ ਇਹਦੇ ਤੋਂ ਇੱਕ ਨੇ ਦੱਸਿਆ ਸੀ ਕਿ ਉਹ ਬੜੇ ਬੜੇ ਫੱਟੇ ਬਣਾਉਂਦਾ, ਜਿਹਦੇ ਨਾਲ ਜਿਹੜਾ ਪ੍ਰੀ ਫੈਬਰੀਕੇਟਡ ਘਰ ਵੀ ਬਣ ਸਕਦੇ ਆ। ਤੇ ਮੈਂ ਉਹਨੂੰ ਸਵਾਲ ਕੀਤਾ ਵੀ ਕਿ ਪਰਾਲੀ ਹੈ, ਇਹਨੂੰ ਅੱਗ ਬਹੁਤ ਛੇਤੀ ਲੱਗਦੀ। ਉਹ ਕਹਿੰਦਾ ਨਹੀਂ, ਇਹਨੂੰ ਜਿਹੜੀ ਆ ਫਾਇਰ ਤੋਂ ਜਿਹੜਾ ਇਮਿਊਨ ਹੋ ਸਕਦੀ ਹੈ। ਸੋ ਉਹ ਉਸ ਪਾਸੇ ਨੂੰ ਵੀ ਸੋਚਣ। ਹਰ ਦੇਖੋ, ਹਰ ਯੂਨੀਵਰਸਿਟੀ ਔਰ ਕਾਲਜ ਸਾਰੇ ਇਹਦੇ ਵਿੱਚ ਲੱਗੇ ਹੋਏ ਆ, ਕੁਝ ਤਰੀਕੇ ਕੱਢੇ, ਕੁਝ ਤਰੀਕੇ ਚੱਲੇ ਜਾ ਰਹੇ। ਹੋ ਸਕਦਾ ਸਾਲ 2 ਸਾਲ ਦੇ ਵਿੱਚ ਬੜਾ ਪਰਫੈਕਟ ਮੈਥਡ ਨਿਕਲਿਆ ਵੀ ਕੋਈ ਪ੍ਰੋਬਲਮ ਨਹੀਂ ਹੈ।
ਹੁਣ ਜਦੋਂ ਪਰਾਲੀ ਦੀ ਸਮੱਸਿਆ ਵੱਡੀ ਹੈ, ਅਜਿਹੇ 'ਚ ਇਸ ਨੂੰ ਖੇਤ 'ਚ ਹੀ ਆਸਾਨੀ ਨਾਲ ਖਤਮ ਕਰਨ ਲਈ ਕਈ ਸਾਧਨ ਨੇ।
ਉਹਨੂੰ ਮੈਂ ਕਰਿਆ ਨਾ, ਉਹ ਸਪਰੇਅ ਕਰਨ ਦੇ ਨਾਲ ਉਹ ਜਿਹਦੀ ਉਹ ਡੀਕੰਪੋਜ਼ ਹੋ ਜਾਂਦਾ। ਹੁਣ ਇਹ ਟੈਸਟ ਕਰਨਾ ਪਊਗਾ ਇਹ ਜ਼ਿਮੀਂਦਾਰਾਂ ਦਾ। ਜੇ ਉਹ ਮੈਨੂੰ ਇਹ ਨਹੀਂ ਪਤਾ ਦੀ ਕੀਮਤ ਕਿੰਨੀ ਹੈ, ਕੋਸਟ ਕਿੰਨੀ ਪੈਂਦੀ ਹੈ। ਜੇ ਕੋਸਟ ਜ਼ਿਆਦਾ ਪੈਂਦੀ ਹੋਵੇ ਤਾਂ ਫਿਰ ਨਾ, ਪਰ ਵੀ ਜੇ ਉਹ ਡੀਕੰਪੋਜ਼ ਹੋ ਜਾਂਦਾ ਤਾਂ ਉਹ ਸੌਖਾ ਹੋ ਜਾਂਦਾ। ਉਹਦੇ ਨਾਲ ਫਿਰ ਜਿਹੜਾ ਤੁਹਾਡਾ ਆਰਗੈਨਿਕ ਮੈਟਰ ਜ਼ਮੀਨ ਦੇ ਵਿੱਚ ਬਣਦਾ, ਉਹ ਜ਼ਾਹਿਰ ਹੀ ਨਾ ਕਰਦਾ। ਉਹ ਕੈਪਸੂਲ ਸਾੜਦਾ ਨਹੀਂ ਉਹਨੂੰ, ਉਹਨੂੰ ਸਿਰਫ ਡੀਕੰਪੋਜ਼ ਕਰਦਾ। ਡੀਕੰਪੋਜ਼ ਕਰਕੇ ਜ਼ਮੀਨ 'ਚ ਜਿਹੜਾ ਇਨਕਾਰਪੋਰੇਟ ਕਰਨਾ ਸੌਖਾ ਹੋ ਜਾਂਦਾ। ਲੇਕਿਨ ਅੱਗੇ ਨਾਲੋਂ ਬਹੁਤ ਘੱਟ ਹੈ ਹੁਣ। ਹੁਣ ਇੰਨਾ ਨਹੀਂ ਸਾੜਦੇ, ਅੱਗੇ ਨਾਲੋਂ ਘੱਟ ਹੈ। ਬਹੁਤ ਸਾਰੇ ਲੋਕ ਸਿਆਣੇ ਹੋ ਗਏ ਆ, ਉਹਨੂੰ ਹੋਰ ਤਰੀਕੇ ਨਾਲ ਯੂਜ਼ ਕਰ ਲੈਂਦੇ ਆ।
ਪਿਛਲੇ ਸਾਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਸਾਨਾਂ ਨੂੰ ਗੁਰੂ ਨਾਨਕ ਦੇਵ ਜੀ ਦੇ 550ਵੇਂ ਸਾਲ ਦੀ ਦੁਹਾਈ ਦਿੱਤੀ ਸੀ ਅਤੇ ਉਹਨਾਂ ਕੇਂਦਰ ਨੂੰ ਵੀ ਪਹਿਲ ਕਦਮੀ ਕਰਨ ਦੀ ਅਪੀਲ ਕੀਤੀ ਸੀ।
punjab के लोगों को अपना आप सोचना चाहिए कि ये गुरु नानक देव जी का 550वां साल है और उन्होंने कहा था पवन हमारे गुरु है, हवा हमारे गुरु है। तो दिस अपने जो उन्होंने कहा है, उनके जो उपदेश हैं उस पर हमें चलना चाहिए और वो समझना चाहिए कि हमें हवा को खराब नहीं करना चाहिए। देखो, मैंने तो कहा है अगर इसको बंद करना है तो प्राइम मिनिस्टर को हर क्विंटल जो हमारी पैदावार है उससे 100 रुपये एक्स्ट्रा दो, ताकि लोग फिर उसको अपनी बाही दोबारा कर सकें और उसका खर्चा निकल सके उसका। लेकिन वो अभी तक गवर्नमेंट ऑफ इंडिया नहीं मानी इस बात को।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਵੀ ਅਪੀਲ ਕੀਤੀ ਹੈ ਕਿ ਸਰਕਾਰਾਂ ਕਿਸਾਨਾਂ ਨੂੰ ਬਦਲਵਾਂ ਪ੍ਰਬੰਧ ਦੇਣ।
कोरोना के समय में प्रदूषण तो हम लोगों के लिए, सबके लिए, किसानों के लिए भी, शहर के लोगों के लिए भी, गांव के लोगों के लिए भी, सबके लिए जानलेवा हो सकता है। सभी जिम्मेदार सरकारों की ये फ़र्ज़ बनता है कि वो अपने किसानों को एक ऑल्टरनेट व्यवस्था दें ताकि किसानों को फसल जलाने की ज़रूरत ना पड़े।
Punjab ਵਿੱਚ ਪਰਾਲੀ ਨੂੰ ਅੱਗ ਬਾਅਦ ਹਰਿਆਣਾ, ਦਿੱਲੀ ਅਤੇ ਪੰਜਾਬ ਦੇ ਸਿਆਸਤਦਾਨ ਭਿੜਦੇ ਵੇਖੇ ਗਏ ਨੇ। ਹਰਿਆਣਾ ਤੇ ਪੰਜਾਬ 'ਚ ਅੱਗ ਕਾਰਨ ਸਭ ਤੋਂ ਜ਼ਿਆਦਾ ਲਪੇਟ 'ਚ ਦਿੱਲੀ ਆਉਂਦੀ ਹੈ। ਦਿੱਲੀ ਪਹੁੰਚਿਆ ਧੂੰਆਂ ਸਿਆਸਤ ਨੂੰ ਗਰਮਾਉਂਦਾ ਹੈ, ਪਰ ਇਸ ਸਿਆਸਤ ਨੇ ਅੱਜ ਤੱਕ ਕੋਈ ਹੱਲ ਨਹੀਂ ਦਿੱਤਾ। ਫਿਲਹਾਲ ਦੇ ਲਈ ਇੰਨਾ ਹੀ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਵੇਖਣ ਲਈ ਤੁਸੀਂ ਵੇਖਦੇ ਰਹੋ ABP Sanjha।